Sarbjit sangrurvi ਦੀ ਕਵਿਤਾ ਨਾ ਉਸ ਕਦੇ ਬੁਲਾਇਆ। ਨਾ ਉਸ ਕਦੇ ਬੁਲਾਇਆ ਤੇ ਮੈਥੋਂ ਵੀ ਉਸ ਘਰ ਕਦੇ ਜਾਇਆ ਨਹੀਂ ਜਾਂਦਾ, ਤੇ ਮੈਥੋਂ ਵੀ ਉਸ ਘਰ ਕਦੇ ਜਾਇਆ ਨਹੀਂ ਜਾਂਦਾ। ਲੰਘਣ ਨੂੰ ਤਾਂ, ਲੰਘਣ ਨੂੰ ਤਾਂ ਸੰਗਰੂਰ ਵੀ ਲੰਘਦਾ ਹੀ ਹਾਂ ਕਈ ਵਾਰ ਦੂਰੋਂ ਹੀ, ਘਰ ਕੋਲੋਂ ਉਸਦੇ ਮੈਂ ਸੰਗਰੂਰ ਵੀ। ਨਾ ਉਸ ਕਦੇ ਬੁਲਾਇਆ ਤੇ ਮੈਥੋਂ ਵੀ ਉਸ ਘਰ ਕਦੇ ਜਾਇਆ ਨਹੀਂ ਜਾਂਦਾ। ਬੁਲਾਉਣ ਨੂੰ ਤਾਂ ਬੁਲਾ ਲੈਂਦੇ ਹਾਂ ਹਰ ਕਿਸੇ ਨੂੰ ਸੰਗਰੂਰ ਵੀ, ਕਦੇ ਕੋਈ ਮਹਿਸੂਸ ਮੈਨੂੰ ਘਬਰਾਹਟ ਨਹੀਂ ਹੁੰਦੀ, ਪਰ ਚਾਹੁੰਦੇ ਹਾਂ ਜਿਸ ਨੂੰ ਸੰਗਰੂਰ ਵੀ, ਬੁਲਾਇਆ ਨਹੀਂ ਜਾਂਦਾ, ਬੁਲਾਇਆ ਨਹੀਂ।